ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦਾ ਦ੍ਰਿਸ਼ ਦਿਖਾ ਰਹੇ ਹਾਂ ਤੁਹਾਨੂੰ। ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਹਜੂਮ ਇੱਥੇ ਪਹੁੰਚ ਚੁੱਕਿਆ ਹੈ। ਸੰਗਤਾਂ ਜਿਹੜੀਆਂ ਨੇ ਪਾਠ ਕਰ ਰਹੀਆਂ ਨੇ। ਹਰ ਪਾਸੇ ਸੰਗਤਾਂ ਦਾ ਭਾਰੀ ਇਕੱਠ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ ਤੁਸੀਂ ਦੇਖ ਸਕਦੇ ਹੋ। ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਹੀ ਬੈਠ ਕੇ ਪਾਠ ਕਰ ਰਹੀਆਂ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਹਰ ਐਤਵਾਰ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆ ਰਹੀਆਂ ਨੇ। ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਪੱਖੇ ਝੱਲਣ ਦੀ ਸੇਵਾ, ਪਾਣੀ ਪਿਆਉਣ ਦੀ ਸੇਵਾ, ਹਰ ਪ੍ਰਕਾਰ ਦੀ ਜਿਹੜੀ ਸੇਵਾ ਹੈ ਕੀਤੀ ਜਾ ਰਹੀ ਹੈ। ਸੰਗਤਾਂ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਦੂਰੋਂ ਦੂਰੋਂ ਸੰਗਤਾਂ ਇੱਥੇ ਹਾਜ਼ਰੀ ਭਰਨ ਆਉਂਦੀਆਂ ਨੇ ਔਰ ਸੰਗਤਾਂ ਨਾਲ ਸੇਵਾ ਜਿਹੜੀ ਹੈ, ਸੰਗਤਾਂ ਜਿਹੜੀਆਂ ਨੇ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਵੀ ਨਿਭਾ ਰਹੀਆਂ ਨੇ। ਸੰਗਤਾਂ ਪਾਠ ਕਰ ਰਹੀਆਂ ਨੇ। ਜਪਜੀ ਸਾਹਿਬ, ਚੌਪਈ ਸਾਹਿਬ ਦੇ ਪਾਠ ਜਿਹੜੇ ਨੇ ਉਹ ਹੋ ਚੁੱਕੇ ਨੇ ਤੇ ਕੁਛ ਹੀ ਦੇਰ ਵਿੱਚ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਹੋਣ ਵਾਲਾ ਹੈ। ਸੰਗਤਾਂ ਆ ਰਹੀਆਂ ਨੇ, ਦੇਖ ਸਕਦੇ ਹੋ ਪਾਠ ਕਰ ਰਹੀਆਂ ਨੇ, ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੀਆਂ ਨੇ ਸੰਗਤਾਂ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ ਵੀਰ ਜੀ?
ਮੈਂ ਜੰਮੂ ਤੋਂ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਦੂਰੋਂ ਦੂਰੋਂ ਆਈਆਂ ਨੇ, ਹਾਜ਼ਰੀ ਭਰ ਰਹੀਆਂ ਨੇ। ਗੱਲਬਾਤ ਕਰਦੇ ਹਾਂ ਹੋਰ ਵੀ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੇ ਨੇ ਇੱਥੇ ਸੰਗਤਾਂ ਹਾਜ਼ਰੀ ਭਰਦੀਆਂ ਨੇ, ਸੇਵਾ ਕਰਦੀਆਂ ਨੇ। ਚੁਪਹਿਰਾ ਸਾਹਿਬ ਦੇ ਵਿੱਚ ਹਰ ਐਤਵਾਰ ਸੰਗਤਾਂ ਵੱਲੋਂ ਹਾਜ਼ਰੀ ਭਰੀ ਜਾਂਦੀ ਹੈ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਿੱਥੋਂ ਆਏ ਵੀਰ ਜੀ?
ਫਤਿਹ। ਅਸੀਂ ਅੰਮ੍ਰਿਤਸਰ ਦੇ ਹੀ ਹਾਂ।
ਹਰ ਐਤਵਾਰ ਹਾਜ਼ਰੀ ਭਰਦੇ?
ਹਾਂਜੀ, ਹਰ ਐਤਵਾਰ ਸਾਡੀ ਉੱਥੇ ਸੇਵਾ ਲੱਗਦੀ ਹੈ ਜੀ ਸਾਡੀ।
ਤੇ ਕੀ ਕਹਿਣਾ ਚਾਹੋਗੇ, ਹਰ ਐਤਵਾਰ ਸੰਗਤਾਂ ਇੱਥੇ ਦੂਰੋਂ ਦੂਰੋਂ ਹਾਜ਼ਰੀ ਭਰਨ ਆਉਂਦੀਆਂ ਨੇ, ਸੰਗਤਾਂ ਦੀਆਂ ਮਨ ਮੁਰਾਦਾਂ ਪੂਰੀਆਂ?
ਬਿਲਕੁਲ ਜੀ ਬਿਲਕੁਲ, ਬਹੁਤ ਇੱਥੇ ਮੈਂ ਸੇਵਾ ਕਰਨੀ, ਸਭ ਦੀ ਸੇਵਾ ਬਹੁਤ ਵਧੀਆ ਹੈ ਜੀ, ਬਹੁਤ ਕੁਝ ਮਿਲਦਾ ਹੈ ਇੱਥੇ। ਆਓ, ਵਾਹਿਗੁਰੂ ਦਾ ਨਾਮ ਜਪੋ, ਬਹੁਤ ਸੇਵਾ ਜੀ ਇੱਥੇ।
ਹੋਰ ਵੀ ਸੰਗਤਾਂ ਨੇ, ਗੱਲਬਾਤ ਕਰਦੇ ਹਾਂ ਕਿ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਂਦੇ ਹੋ?
ਅਸੀਂ ਲੋਕਲ ਅੰਮ੍ਰਿਤਸਰ ਤੋਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਨਹੀਂ, ਕਿਸੇ ਵੇਲੇ ਨਹੀਂ ਵੀ ਭਰੀ ਦੀ, ਪਰ ਲਗਭਗ ਭਰੀ ਦੀ ਹੈ।
ਤੇ ਕੀ ਕਹਿਣਾ ਚਾਹੋਗੇ, ਹਰ ਐਤਵਾਰ ਇੱਥੇ ਸੰਗਤਾਂ ਦਾ ਭਾਰੀ ਇਕੱਠ, ਅਥਾਹ ਸ਼ਰਧਾ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ?
ਸ਼ਰਧਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ, ਸ਼ਹੀਦਾਂ ਦਾ ਸਥਾਨ ਹੈ। ਇੱਥੋਂ ਸੰਗਤ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਸੰਗਤ ਹਾਜ਼ਰੀਆਂ ਭਰਨ ਆਉਂਦੀ ਆ। ਮਹਾਰਾਜ ਸੇਵਾ ਕਰਕੇ ਨਿਹਾਲ ਹੁੰਦੇ ਆ ਸੰਗਤ। ਕੋਈ ਛਕਣ ਵਾਲਾ, ਕੋਈ ਛਕਾਉਣ ਵਾਲਾ, ਕੋਈ ਨਾਮ ਜਪਣ ਵਾਲਾ, ਕੋਈ ਜਪਾਉਣ ਵਾਲਾ। ਮਹਾਰਾਜ ਬਾਬੇ ਸ਼ਹੀਦਾਂ ਦੀ ਕਿਰਪਾ ਜੀ। ਸਿੱਖ ਕੌਮ ਨੂੰ ਸ਼ਹੀਦਾਂ ਦੀ ਕਿਰਪਾ, ਸ਼ਹੀਦਾਂ ਦਾ ਹੀ ਗੁਰੂ ਮਹਾਰਾਜ ਦਾ ਆਸਰਾ। ਇਸੇ ਨੇ ਸਿੱਖ ਕੌਮ ਜਿਹੜੀ ਵਧਦੀ ਫੁੱਲਦੀ ਹੈ।
ਕੀ ਨੌਜਵਾਨਾਂ ਨੂੰ ਅੱਜ ਦੇ ਜਿਹੜੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਜੀ ਵੀ ਨਸ਼ਿਆਂ ਦਾ ਤਿਆਗ ਕਰੋ ਤੇ ਗੁਰੂ ਦੇ ਲੜ ਲੱਗੋ, ਅੰਮ੍ਰਿਤ ਛਕੋ, ਸਿੰਘ ਸਜੋ ਤੇ ਸਿੱਖੀ ਦੀ ਸੇਵਾ ਕਰੋ। ਬਸ ਇਹੋ ਹੀ ਸਾਡਾ ਤੇ ਪੈਗਾਮ ਹੈ।
ਸੋ ਬਿਲਕੁਲ ਸੰਗਤਾਂ ਵੱਲੋਂ ਵੀ ਇਹੀ ਸੰਦੇਸ਼ ਦਿੱਤਾ ਜਾਂਦਾ ਹੈ ਕਿ ਗੁਰਸਿੱਖੀ ਦੇ ਲੜ ਲੱਗੋ, ਸਿੱਖੀ ਨਾਲ ਜੁੜੋ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਾਜ਼ਰੀਆਂ ਭਰ ਕੇ ਜੋ ਵੀ ਆਂਦਾ ਹੈ ਉਹਦੀਆਂ ਮਨ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਂਦੇ ਹੋ?
ਬਠਿੰਡੇ ਤੋਂ ਰਾਜੇ।
ਹਰ ਐਤਵਾਰ ਆਂਦੇ ਹੋ?
ਹਾਂ, ਹਰ ਐਤਵਾਰ ਆਉਂਦੇ।
ਤੇ ਕੀ ਕਹਿਣਾ ਚਾਹੋਗੇ, ਇੱਥੇ ਸੰਗਤਾਂ ਦੂਰੋਂ ਦੂਰੋਂ ਆ ਕੇ ਹਾਜ਼ਰੀਆਂ ਭਰ
ਮਨ ਨੂੰ ਸ਼ਾਂਤੀ ਆਉਂਦੀ ਆ ਰਾਜੇ ਬਹੁਤ।
ਸੰਗਤਾਂ ਦੀਆਂ ਮਨ ਮੁਰਾਦਾਂ ਵੀ ਇੱਥੇ ਪੂਰੀ।
ਹਾਂ, ਸਭ ਹੁੰਦੀਆਂ ਪੂਰੀਆਂ ਸਾਰੀਆਂ, ਹਾਂ। ਬਹੁਤ ਖੁਸ਼ੀ ਆਉਂਦੀ ਆ, ਮਨ ਨੂੰ ਚੈਨ ਆਉਂਦਾ ਬੇਟਾ।
ਸੋ ਦੇਖ ਸਕਦੇ ਹੋ ਇੱਥੇ ਹਾਜ਼ਰੀ ਭਰ ਕੇ ਸੰਗਤਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਨ ਨੂੰ ਸਕੂਨ ਮਿਲਦਾ ਹੈ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਖਾਸ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਪਹੁੰਚਦੀਆਂ ਨੇ। ਹਰ ਪਾਸੇ ਦੇਖ ਸਕਦੇ ਹੋ ਕਿ ਸੰਗਤਾਂ ਦਾ ਹਜੂਮ ਜਿਹੜਾ ਹੈ ਇੱਥੇ ਮੌਜੂਦ ਹੈ। ਸੰਗਤਾਂ ਪਾਠ ਕਰ ਰਹੀਆਂ ਨੇ, ਜਿੱਥੇ ਕਿਤੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ ਸੰਗਤਾਂ ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸੰਗਤਾਂ ਇੱਥੇ ਹਾਜ਼ਰੀ ਭਰਦੀਆਂ ਨੇ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਧਾਰੀਵਾਲ ਜਫਰਵਾਲ ਤੋਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ।
ਤੇ ਇੱਥੇ ਤੁਸੀਂ ਬੈਠ ਕੇ ਪਾਠ ਕਰ ਰਹੇ ਹੋ, ਕੀ ਕਹਿਣਾ ਚਾਹੋਗੇ? ਸੰਗਤਾਂ ਦੂਰੋਂ ਦੂਰੋਂ ਹਾਜ਼ਰੀ ਭਰਦੀਆਂ ਨੇ ਹਰ
ਹਾਂ, ਹੋਰ ਸੰਗਤਾਂ ਆਉਂਦੀਆਂ ਵੇ।
ਸੰਗਤਾਂ ਦੀਆਂ ਇੱਥੇ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ, ਹੁੰਦੀਆਂ ਸਾਰੀਆਂ, ਹਾਂਜੀ।
ਤੇ ਸੜਕ ਤੇ ਹੀ ਤੁਸੀਂ ਬੈਠੇ ਹੋ ਅੰਦਰ, ਇੱਥੇ ਹੀ ਬੈਠਦੇ ਹੋ?
ਏਦਾਂ ਹੀ। ਹਾਂਜੀ ਹਾਂਜੀ।
ਕਿੰਨਾ ਕੁ ਸਕੂਨ ਮਿਲਦਾ ਹੈ ਇਸ ਦਰ ਤੇ ਆ ਕੇ?
ਬਹੁਤ ਜ਼ਿਆਦਾ, ਹਾਂਜੀ।
ਸੋ ਚਿਹਰੇ ਤੇ ਮੁਸਕਾਨ ਇਹਨਾਂ ਦੀ ਖਾਸ ਝਲਕ ਜਿਹੜੀ ਉਹ ਦੱਸ ਰਹੀ ਹੈ ਕਿ ਇੱਥੇ ਆ ਕੇ ਜਿਹੜਾ ਹੈ ਸੰਗਤਾਂ, ਕੋਈ ਵੀ ਸੰਗਤ ਹੈ, ਉਹਨਾਂ ਨੂੰ ਬਾਬਾ ਜੀ ਦੇ ਦਰ ਤੇ ਆ ਕੇ ਕਿੰਨਾ ਸਕੂਨ ਮਿਲਦਾ ਹੈ। ਹਰ ਪਾਸੇ ਦੇਖ ਸਕਦੇ ਹੋ ਕਿ ਬਾਹਰ ਦਾ ਦ੍ਰਿਸ਼ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਔਰ ਹਰ ਪਾਸੇ ਹੀ ਜਿਹੜਾ ਹੈ ਸੰਗਤਾਂ ਜਿਹੜੀਆਂ ਨੇ ਉਹ ਮੌਜੂਦ ਨੇ ਖਾਸ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ। ਇਹ ਜਿਹੜਾ ਚੁਪਹਿਰਾ 12 ਤੋਂ 4 ਵਜੇ ਤੱਕ ਸੰਗਤਾਂ ਇੱਥੇ ਹਾਜ਼ਰੀ ਭਰਦੀਆਂ ਨੇ। ਜਪਜੀ ਸਾਹਿਬ, ਚੌਪਈ ਸਾਹਿਬ, ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਤੇ ਆਨੰਦ ਸਾਹਿਬ ਜੀ ਦੇ ਪਾਠ ਦੇ ਉਪਰੰਤ ਅਰਦਾਸ ਵਿੱਚ ਹਾਜ਼ਰੀ ਭਰ ਕੇ ਇਹ ਚੁਪਹਿਰਾ ਸਾਹਿਬ ਜਿਹੜਾ ਹੈ ਸੰਪੰਨ ਹੁੰਦਾ ਹੈ ਤੇ ਸੰਗਤਾਂ ਇੱਥੇ ਇਸ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਕੇ ਆਪਣੀਆਂ ਮਨ ਮੁਰਾਦਾਂ, ਆਪਣੀਆਂ ਆਸਾਂ ਜਿਹੜੀਆਂ ਨੇ ਲੈ ਕੇ ਆਉਂਦੀਆਂ ਨੇ। ਸੇਵਾਦਾਰ ਇੱਥੇ ਸੇਵਾ ਕਰ ਰਹੇ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ? ਹਰ ਐਤਵਾਰ ਇੱਥੇ ਸੰਗਤਾਂ ਦੂਰੋਂ ਦੂਰੋਂ ਆ ਕੇ ਹਾਜ਼ਰੀਆਂ ਭਰਦੀਆਂ ਨੇ।
ਸਤਿ ਸ੍ਰੀ ਅਕਾਲ। ਜੋ ਕਿ ਬਾਬਾ ਜੀ ਦਾ ਪਹਿਰਾ ਲੱਗਦਾ ਹੈ ਜੀ ਇਹ ਇਸ ਟਾਈਮ, ਠੀਕ ਜੀ, ਚੁਪਹਿਰਾ ਚੱਲਦਾ ਹੈ। ਸਾਨੂੰ ਸੇਵਾ ਕਰਕੇ ਆਨੰਦ ਆਉਂਦਾ ਹੈ ਜੀ। ਬਹੁਤ ਮਿਹਰ ਹੈ ਬਾਬਾ ਜੀ ਦੀ, ਬਹੁਤ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਕੁਝ ਦਿੱਤਾ ਬਾਬਾ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਦੇਖ ਸਕਦੇ ਹੋ ਕਿ ਬੀਬੀਆਂ ਵੱਲੋਂ ਇੱਥੇ ਜੈਕਾਰੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਤਾਂ ਬਸ ਸ਼ਰਧਾ ਹੀ ਵਹਿੰਦੇ ਆ, ਆਪਾਂ ਨੂੰ ਉਹ ਨਹੀਂ ਕਹਿੰਦੇ ਵੀ ਆਪਾਂ ਨੰਗੇ ਪੈਰੀ ਆਏ ਜਾਂ ਆਪਾਂ ਕਿੱਦਾਂ ਆਈਏ, ਇਹ ਆਪਣੇ ਮਨ ਦੀ ਸ਼ਰਧਾ। ਸੜਕਾਂ ਤੇ ਦੇਖੋ, ਤੁਹਾਡੇ ਸਾਹਮਣੇ ਸੰਗਤਾਂ ਨੇ ਡੇਰਾ ਲਾਇਆ ਹੋਇਆ, ਬਾਬਾ ਜੀ ਦੀ ਓਟ ਤੱਕ ਹੀ ਆ।
ਬਲੇ ਸੋਨਿਹਾਲ।
ਕਿੱਥੋਂ ਆਂਦੇ ਹੋ ਤੁਸੀਂ?
ਅਸੀਂ ਖਡੂਰ ਸਾਹਿਬ ਨਾਗੋਕਿਆਂ ਤੋਂ।
ਹਰ ਐਤਵਾਰ ਹਾਜ਼ਰੀ ਭਰਦੇ?
ਹਰ ਐਤਵਾਰ ਆਉਂਦੇ, ਨੰਗੇ ਪੈਰੀ ਆਉਂਦੇ ਆ।
ਤੇ ਕਿੰਨੀ ਕੁ ਸੰਗਤ ਤੁਹਾਡੇ ਨਾਲ ਹੋਰ ਆਉਂਦੀ ਹੈ?
ਸਾਡੇ ਨਾਲ ਕਈ ਬੀਬੀਆਂ ਆਉਂਦੀਆਂ ਸਾਡੇ ਉੱਥੋਂ ਨਾਗੋਕਿਆਂ ਤੋਂ।
ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ?
ਸਾਨੂੰ ਹੋ ਗਏ ਸਾਲ ਹੀ ਹੋ ਚੱਲਿਆ ਆਉਂਦਿਆਂ ਨੂੰ। ਹਾਂਜੀ।
ਕੀ ਕਹਿਣਾ ਚਾਹੋਗੇ ਇੱਥੇ ਸੰਗਤਾਂ ਦੀਆਂ ਮਨ ਮੁਰਾਦਾਂ, ਜੋ ਵੀ ਆਪਣੀ ਆਸ ਲੈ ਕੇ ਆਉਂਦਾ?
ਹਰ ਇੱਕ ਚੀਜ਼ ਪੂਰੀ ਹੁੰਦੀ ਹੈ, ਹਰ ਇੱਕ ਸਵਾਸ ਸਵਾਸ ਵਿੱਚ ਵਾਹਿਗੁਰੂ ਦਾ ਪ੍ਰਵਾਸ ਹੁੰਦਾ। ਜੇ ਉਹ ਲੈ ਕੇ ਆਉਂਦਾ ਵਾ ਤੇ ਉਦਮ ਦਿੰਦਾ ਹੀ ਤੇ ਸੰਗਤਾਂ ਆਉਂਦੀਆਂ ਬਸ।
ਸੋ ਦੇਖ ਸਕਦੇ ਹੋ ਸੰਗਤਾਂ ਵਿੱਚ ਅਥਾਹ ਸ਼ਰਧਾ ਜਿਹੜੀ ਦੇਖ ਸਕਦੇ ਹੋ ਉਹਨਾਂ ਦੀ ਫੇਸ ਤੇ, ਜਿਹੜੇ ਸ਼ਰਧਾ ਮਨ ਭਾਵਨਾ ਜਿਹੜੀ ਇੱਥੋਂ ਗੁਰੂ ਮਹਾਰਾਜ ਦੇ ਪ੍ਰਤੀ ਉਹ ਸਾਫ਼ ਝਲਕਦੀ ਹੈ। ਹਰ ਪਾਸੇ ਸੰਗਤਾਂ ਦਾ ਜਿਹੜਾ ਹਜੂਮ ਇੱਥੇ ਮੌਜੂਦ ਹੈ, ਸੰਗਤਾਂ ਇੱਥੇ ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ ਤੇ ਆਪਣੀਆਂ ਮਨ ਮੁਰਾਦਾਂ ਲੈ ਕੇ ਆਉਂਦੀਆਂ ਨੇ, ਤਾਂ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.